ਇੰਸਪੈਕਟਰ ਸਾਹਿਬ ਤੁਸੀਂ ਹੋ, ਆਪ ਖੜੇ ਹੋ। ਹੁਣ ਇਹਨਾਂ ਨੂੰ ਪੁੱਛ ਲਓ, ਆਹ ਦੇਖੋ, ਕੋਈ ਸ਼ਰਾਬ ਪੀ ਕੇ ਸਕੂਟਰ ਤੇ ਜਾਂਦਾ ਨਾ, ਮਿੰਟ 'ਚ ਫੜ ਲੈਂਦੇ ਆ। ਕੋਈ ਟਰੈਕਟਰ ਚਲਾਉਂਦਾ, ਗੱਡੀ ਜਾਂਦਾ, ਮਿੰਟ 'ਚ ਲਾਹ ਲੈਂਦੇ ਆ, ਨਾਲੇ ਦੋ ਥੱਪੜ ਮਾਰਦੇ ਆ। ਇੰਸਪੈਕਟਰ ਸਾਹਿਬ, ਤੁਹਾਡਾ ਮੁੱਖ ਮੰਤਰੀ ਸੂਬੇ ਦਾ ਬੋਤਲ ਪੀ ਕੇ ਰੋਜ਼ ਪੰਜਾਬ ਨੂੰ ਚਲਾਉਂਦਾ ਹੈ, ਉਹਨੂੰ ਕਿਉਂ ਨਹੀਂ ਫੜ ਕੇ ਅੰਦਰ ਕਰਦੇ? ਮੈਂ ਕਹਿੰਦਾ ਭਾਵੇਂ ਕਿਸੇ ਟਾਈਪ ਦੇ ਮੂੰਹ 'ਚ ਮਸ਼ੀਨ ਜੀ ਪਾ ਦਿਓ, ਐ ਪੂਰੀ ਫੁੱਲ ਹੋਊਗੀ ਦਾਰੂ ਦੀ। ਧੂਰੀ ਵਾਲਿਓ, ਇੱਕ ਇੱਕ ਗੱਲ ਤੁਹਾਨੂੰ ਧੂਰੀ ਵਾਲਿਆਂ ਨੂੰ, ਸੰਗਰੂਰ ਵਾਲਿਆਂ ਨੂੰ ਫਾਇਦਾ ਹੋ ਗਿਆ, ਤੁਹਾਡੇ ਕੋਲੇ ਇੱਕ ਨਹੀਂ ਮੁੱਖ ਮੰਤਰੀ, ਤੁਹਾਡੇ ਕੋਲੇ ਚਾਰ ਮੁੱਖ ਮੰਤਰੀ ਹੈ, ਚਾਰ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ। ਇੱਕ ਤਾਂ ਭਗਵੰਤ ਮਾਨ ਹੈ, ਇੱਕ ਉਹਦੀ ਘਰ ਵਾਲੀ ਬਣ ਗਈ ਮੁੱਖ ਮੰਤਰੀ, ਇੱਕ ਮਾਂ, ਇੱਕ ਉਹਦੀ ਭੈਣ ਤੇ ਅੱਧਾ ਮੁੱਖ ਮੰਤਰੀ ਉਹ ਪੀਏ ਜੇ ਜੋ ਠੱਗ ਜੇ ਦੋ ਹੈਗੇ ਦੇ। ਤੁਸੀਂ ਦੇਖ ਲਓ, ਮਾਂ ਨੂੰ ਜਾਂਦੇ ਅੱਗੇ ਐਸਐਸਪੀ, ਪਿੱਛੇ ਐਸਐਸਪੀ, ਪੁਲਿਸ ਅੱਗੇ ਪਿੱਛੇ ਹੁੱਟਰ ਮਾਰਦਾ, ਲੋਕੀ ਪਾਸੇ ਹਟ ਜਾਂਦੇ, ਪਤਾ ਨਹੀਂ ਕਿਹੜਾ ਆਇਆ, ਕਹਿੰਦੇ ਮਾਤਾ ਜੀ ਚੱਲੇ ਆ। ਦੁਕਾਨਾਂ ਖੋਲੀ ਬੈਠੇ ਆ ਸਾਰਿਆਂ ਨੇ ਅਲੱਗ-ਅਲੱਗ। ਜਿਹੜਾ 2000 ਦਾ ਬੂਟ ਪਾਉਂਦਾ ਸੀ, 2.5-2.5 ਲੱਖ ਦਾ ਪਾਉਣ ਲੱਗ ਗਿਆ। ਹੁਣ ਆਹ ਆਮ ਆਦਮੀ ਪਾਰਟੀ ਹੈ। ਤੁਹਾਨੂੰ ਪਤਾ ਹੈ ਪਿੰਡ 'ਚ ਦੋ ਚਾਰ ਮਲੰਗ ਹੁੰਦੇ ਆ ਵਿਹਲੇ ਜਿਹੇ, ਜਿਹੜੇ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ। ਹੈਂ? ਉਹ ਜਿਹੜੇ ਮਲੰਗ ਹੁੰਦੇ ਆ, ਜਿਹਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹਨਾਂ ਕੋਲੇ ਫੋਨ ਦੇ ਹੁੰਦੇ, ਜੋ ਅਕਾਲੀ ਦਲ ਨੂੰ ਗਾਲਾਂ ਕੱਢ ਕੱਢ ਕੇ ਲੋਕਾਂ ਦਾ ਮਾਹੌਲ ਬਣਾਤਾ। ਤੇ ਹੁਣ ਸਭ ਤੋਂ ਵੱਡਾ ਮਲੰਗ ਤਾਂ ਚੀਫ ਮਿਨਿਸਟਰ ਆਪ ਹੈ। ਇਹ ਤੋਂ ਘਟੀਆ ਬੰਦਾ ਕੋਈ ਹੋ ਨਹੀਂ ਸਕਦਾ। ਆਪਾਂ ਤੇ ਇੱਕ ਬੰਦੇ ਨੂੰ ਚੁਟਕਲੇ ਸੁਣਾਉਂਦਾ ਸੀ, ਸਿੱਧਾ ਬਿਠਾਤਾ ਉੱਤੇ ਮੁੱਖ ਮੰਤਰੀ। ਤੇ ਹੁਣ ਉਹ ਉੱਥੇ ਕਮਰੇ 'ਚ ਬੈਠੇ ਹੱਸਦਾ ਹੁੰਦਾ ਹੈ ਕਿ ਦੇਖੋ ਕਿੰਨਾ ਠੱਗੀ ਮਾਰੀ ਮੈਂ ਲੋਕਾਂ ਦੀ। ਅੱਜ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਆਪਾਂ ਦੱਸ ਸਕਦੇ ਕਿ ਸਾਡਾ ਮੁੱਖ ਮੰਤਰੀ ਹੈ? ਧੂਰੀ ਵਾਲਿਓ, ਆ ਗਿਆ ਸੀ, ਨਵਾਂ ਨਵਾਂ ਮੁੱਖ ਮੰਤਰੀ ਬਣਿਆ, ਆ ਜਰਮਨੀ ਗਿਆ, ਜਰਮਨੀ ਗਿਆ। ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਧੂਰੀ ਵਾਲਿਆਂ ਨੂੰ, ਇਹਨੂੰ ਦਾਰੂ ਪੀਣ ਦੀ ਬੜੀ ਆਦਤ ਹੈ, ਪਤਾ ਹੈ ਕਿ ਨਹੀਂ? ਹੈ ਮਸ਼ਹੂਰ ਹੈ। ਪਹਿਲੀ ਗੱਲ ਤੁਸੀਂ ਦੱਸੋ, ਇਹਨੇ ਆਪਣੀ ਮਾਂ ਦੀ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਨਹੀਂ ਕਿ ਮੈਂ ਦਾਰੂ ਛੱਡੂਗਾ? ਛੱਡਤੀ ਹੈ। ਜਿਹੜੀ ਆਪਣੀ ਮਾਂ ਦੀ ਝੂਠੀ ਸਹੁੰ ਖਾ ਸਕਦਾ ਹੈ, ਉਹ ਤੋਂ ਘਟੀਆ ਬੰਦਾ ਕੋਈ ਹੋ ਸਕਦਾ ਹੈ? ਹੁਣ ਮੈਂ ਤੁਹਾਨੂੰ ਦੱਸਦਾ, ਮੁੱਖ ਮੰਤਰੀ ਬਣ ਗਿਆ, ਅੱਗੇ ਪਿੱਛੇ ਪੁਲਿਸ ਆ ਗਈ, ਉੱਥੇ ਗਿਆ ਫਰੈਂਕਫਰਟ, ਉੱਥੇ ਸੈਰ ਸੂਰ ਕੀਤੀ ਤੇ ਵਾਪਸ ਹਵਾਈ ਜਹਾਜ਼ ਚੜ੍ਹਨ ਲੱਗਿਆ। ਉੱਥੇ ਇੱਕ ਕਮਰਾ ਹੁੰਦਾ ਜਿੱਥੇ ਵੀਆਈਪੀ ਨੂੰ ਜਹਾਜ਼ ਚੜ੍ਹਨ ਤੋਂ ਪਹਿਲੇ ਬਿਠਾ ਦਿੰਦੇ ਆ ਕਿ ਹਲੇ ਘੰਟਾ ਜਹਾਜ਼ ਚੜ੍ਹਨਾ, 2 ਘੰਟੇ ਤੁਸੀਂ ਆਰਾਮ ਕਰੋ। ਉੱਥੇ ਐ ਅੰਗਰੇਜ਼ੀ ਬੋਤਲਾਂ ਸਾਰੀਆਂ ਸ਼ਰਾਬਾਂ ਦੀਆਂ ਪਈਆਂ ਸੀ, ਐ ਉੱਥੇ ਕੰਧ ਤੇ ਲੱਗੀਆਂ। ਉਹ ਮੈਨੂੰ ਜਿਹੜਾ ਐਸਪੀ ਨਾਲ ਗਿਆ ਸੀ ਉਹ ਦੱਸ ਰਿਹਾ ਸੀ ਤੇ ਜਦੋਂ ਬੋਤਲ ਦੇਖਦੇ ਤੇ ਇਹਦਾ ਹੋਸ਼ ਉੱਡ ਜਾਂਦੇ ਆ। ਤੇ ਇਹਨੇ ਕੀ ਕੀਤਾ, ਕਿ ਮੈਂ ਬੋਤਲ ਲਿਆਓ, ਖੋਲੀ, ਉੱਥੇ ਹੀ ਕਮਰੇ 'ਚ ਹੀ ਡੱਕ ਗਿਆ। ਹੁਣ ਤੁਸੀਂ ਕਿਸੇ ਦੂਜੇ ਮੁਲਕ 'ਚੋਂ ਉੱਥੇ ਤੁਸੀਂ ਸ਼ਰਾਬੀ ਹੋ ਗਏ, ਜਦੋਂ ਆਪਣੇ ਮੁਲਕ ਦਾ ਮੰਤਰੀ ਜਾਂਦਾ, ਆਪਣੇ ਮੁਲਕ ਦੀ ਇੱਜ਼ਤ ਨਾਲ ਲੈ ਕੇ ਜਾਂਦਾ ਕਿ ਐ ਨਹੀਂ ਦਿਖਾਉਂਦੇ। ਹੁਣ ਜਦੋਂ ਉਹਨੂੰ ਚੱਕ ਜਹਾਜ਼ ਤਾਂ ਚੱਲਣ ਵਾਲਾ ਹੋ ਗਿਆ ਤੇ ਅਫਸਰ ਨਾਲ ਇਹਨੇ ਇੱਕ ਨੇ ਇੱਥੋਂ ਬਾਂਹ ਫੜੀ, ਇੱਕ ਨੇ ਦੂਜੇ ਨੂੰ ਬਾਂਹ ਫੜੀ ਤੇ ਉਹਨੂੰ ਜਹਾਜ਼ ਤੇ ਲੈ ਗਏ। ਉਸੇ ਹੀ ਜਹਾਜ਼ ਤੇ ਮੇਰਾ ਇੱਕ ਦੋਸਤ ਪਹਿਲੀ ਸੀਟ ਤੇ ਬੈਠਾ ਸੀ, ਉਹ ਰਾਜਸਥਾਨ ਦਾ ਹੈ, ਮੇਰੇ ਨਾਲ ਪੜ੍ਹਿਆ। ਉਹਨੇ ਮੈਨੂੰ ਸਭ ਤੋਂ ਪਹਿਲੇ ਕਹਾਣੀ ਮੈਨੂੰ ਦੱਸੀ ਤੇ ਮੈਂ ਸੀ ਪਹਿਲੇ ਜਿਹਨੇ ਪਬਲਿਕ ਨੂੰ ਦੱਸੀ ਉਦੋਂ। ਉਹ ਕਹਿੰਦਾ ਜਦੋਂ ਆਇਆ ਫੜ ਫੜ ਕੇ ਲਿਆਇਆ ਤੇ ਪਹਿਲੀ ਸੀਟ ਤੇ ਕੋਈ ਗੋਰੀ ਮੇਮ ਸੀ, ਉਹ ਬੈਠੀ ਸੀ ਕਿਉਂਕਿ ਸੀਟ ਦੇ ਉੱਤੇ ਉਹਦੇ ਉੱਤੇ ਆ ਕੇ ਡਿੱਗ ਪਿਆ। ਫਿਰ ਇਹਨੇ ਉਹ ਚੱਕਿਆ, ਉਹ ਜਿਹੜੇ ਨਾਲ ਦੋ ਪੁਲਿਸ ਵਾਲੇ ਸੀ, ਨਾਲ ਪੰਜਾਬ ਦੇ ਪੁਲਿਸ ਵਾਲੇ ਗਏ ਸੀ, ਚੱਕ ਕੇ ਖੜਾ ਕੀਤਾ, ਦੂਜੀ ਸੀਟ ਤੇ ਡਿੱਗ ਪਿਆ। ਉਹ ਡਿੱਗਦਾ ਡਿੱਗਦਾ ਇਹਨੂੰ ਆਪਣੀ ਸੀਟ ਤੇ ਬਿਠਾ ਗਏ। ਆਹ ਸੀ ਆ ਜਿਹੜੀ ਉੱਥੋਂ ਦੀ ਏਅਰਲਾਈਨ। ਹੁਣ ਉਹ ਦੁਨੀਆ ਵਿੱਚ ਕਾਨੂੰਨ ਹੈ ਕਿ ਸ਼ਰਾਬੀ ਬੰਦੇ ਨੂੰ ਜਹਾਜ਼ ਤੇ ਨਹੀਂ ਚੜਾਉਂਦੇ, ਕਿਉਂਕਿ ਜੇ ਕੁਝ ਜਹਾਜ਼ ਦੇ ਉੱਤੇ ਹੋ ਜੇ ਫਿਰ ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੁੰਦਾ ਹੈ। ਏਅਰ ਹੋਸਟਸ ਸੀ ਜਿਹੜੀ, ਉਹਨੇ ਜਾ ਕੇ ਕੈਪਟਨ ਨੂੰ ਦੱਸਿਆ, ਕੈਪਟਨ ਨੂੰ ਕਿਹਾ ਕਿ ਇੱਕ ਬੰਦਾ ਹੈ, ਕਿਉਂਕਿ ਉਹ ਹਿੰਦੁਸਤਾਨ ਦੀ ਏਅਰ ਹੋਸਟਸ ਹੈ ਨਹੀਂ ਸੀ, ਉਹ ਤਾਂ ਉਹਨਾਂ ਦਾ ਜਹਾਜ਼ ਸੀ ਜਰਮਨੀ ਵਾਲਿਆਂ ਦਾ। ਉਹ ਏਅਰ ਹੋਸਟਸ ਕੈਪਟਨ ਕੋਲੇ ਗਈ ਕਿ ਇੱਕ ਸ਼ਰਾਬੀ ਆਇਆ ਬੈਠਾ ਹੈ, ਉਹਦਾ ਕਰਨਾ ਕੀ ਹੈ? ਕੈਪਟਨ ਆਇਆ, ਉਹਨੇ ਦੇਖਿਆ ਕਿ ਆਹ ਤਾਂ ਜਮਾਂ ਹੀ ਟੱਲੀ ਹੋਇਆ ਪਿਆ ਹੈ। ਤੇ ਕੈਪਟਨ ਕਹਿੰਦਾ ਜੀ ਇਹਨੂੰ ਉਤਾਰੋ।
ਉਹ ਜਿਹੜੇ ਆਪਣੇ ਅਫਸਰ ਗਏ ਸੀ, ਕਹਿਣ ਲੱਗੇ ਕਿ ਆ ਤਾਂ ਜੀ ਮੁੱਖ ਮੰਤਰੀ ਹੈ, ਪੰਜਾਬ ਸੂਬਾ ਹੈ ਇੱਕ ਹਿੰਦੁਸਤਾਨ ਦਾ, ਉਹਦਾ ਮੁੱਖ ਮੰਤਰੀ ਹੈ। ਉਹ ਕਹਿੰਦਾ ਭਾਵੇਂ ਸੰਤਰੀ ਹੋਏ, ਮੁੱਖ ਮੰਤਰੀ ਹੋਏ, ਸਾਡਾ ਦੁਨੀਆ ਦਾ ਕਾਨੂੰਨ ਅਸੀਂ ਨਹੀਂ ਚੜਾ ਸਕਦੇ। ਤੇ ਉਹਨੂੰ ਤਾਰਿਆ, ਲਾਹ ਕੇ ਸਿੱਟ ਕੱਢਿਆ ਉਹਨੂੰ ਜਹਾਜ਼ ਤੋਂ। ਯਾਰ ਆਹ ਮੁੱਖ ਮੰਤਰੀ। ਹੁਣ ਮੈਂ ਇੰਸਪੈਕਟਰ ਸਾਹਿਬ ਤੁਸੀਂ ਹੋ ਆਪ ਖੜੇ ਹੋ, ਹੁਣ ਇਹਨਾਂ ਨੂੰ ਪੁੱਛ ਲਓ। ਆਹ ਦੇਖੋ, ਕੋਈ ਸ਼ਰਾਬ ਪੀ ਕੇ ਸਕੂਟਰ ਤੇ ਜਾਂਦਾ ਨਾ, ਮਿੰਟ 'ਚ ਫੜ ਲੈਂਦੇ ਆ। ਕੋਈ ਟਰੈਕਟਰ ਚਲਾਉਂਦਾ, ਗੱਡੀ ਜਾਂਦਾ, ਮਿੰਟ 'ਚ ਲਾਹ ਲੈਂਦੇ ਆ, ਨਾਲੇ ਦੋ ਥੱਪੜ ਮਾਰਦੇ ਆ। ਇੰਸਪੈਕਟਰ ਸਾਹਿਬ, ਤੁਹਾਡਾ ਮੁੱਖ ਮੰਤਰੀ ਸੂਬੇ ਦਾ ਬੋਤਲ ਪੀ ਕੇ ਰੋਜ਼ ਪੰਜਾਬ ਨੂੰ ਚਲਾਉਂਦਾ ਹੈ, ਉਹਨੂੰ ਕਿਉਂ ਨਹੀਂ ਫੜ ਕੇ ਅੰਦਰ ਕਰਦੇ? ਮੈਂ ਕਹਿੰਦਾ ਭਾਵੇਂ ਕਿਸੇ ਟਾਈਪ ਦੇ ਮੂੰਹ 'ਚੋਂ ਮਸ਼ੀਨ ਜੀ ਪਾ ਦਿਓ, ਐ ਪੂਰੀ ਫੁੱਲ ਹੋਊਗੀ ਦਾਰੂ ਦੀ। ਹੁਣ ਧੂਰੀ ਵਾਲਿਓ, ਇੱਕ ਇੱਕ ਗੱਲ ਤੁਹਾਨੂੰ ਧੂਰੀ ਵਾਲਿਆਂ ਨੂੰ, ਸੰਗਰੂਰ ਵਾਲਿਆਂ ਨੂੰ ਫਾਇਦਾ ਹੋ ਗਿਆ। ਤੁਹਾਡੇ ਕੋਲੇ ਇੱਕ ਨਹੀਂ ਮੁੱਖ ਮੰਤਰੀ, ਤੁਹਾਡੇ ਕੋਲੇ ਚਾਰ ਮੁੱਖ ਮੰਤਰੀ ਹੈ, ਚਾਰ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ। ਇੱਕ ਤਾਂ ਭਗਵੰਤ ਮਾਨ ਹੈ, ਇੱਕ ਉਹਦੀ ਘਰ ਵਾਲੀ ਬਣ ਗਈ ਮੁੱਖ ਮੰਤਰੀ, ਇੱਕ ਮਾਂ, ਇੱਕ ਉਹਦੀ ਭੈਣ ਤੇ ਅੱਧਾ ਮੁੱਖ ਮੰਤਰੀ ਉਹ ਪੀਏ ਜੇ ਜੋ ਠੱਗ ਜੇ ਦੋ ਹੈਗੇ ਦੇ। ਤੁਸੀਂ ਦੇਖ ਲਓ ਮਾਂ ਨੂੰ ਜਾਂਦੇ, ਅੱਗੇ ਐਸਐਸਪੀ, ਪਿੱਛੇ ਐਸਐਸਪੀ, ਪੁਲਿਸ ਅੱਗੇ ਪਿੱਛੇ ਹੁੱਟਰ ਮਾਰਦਾ, ਲੋਕੀ ਪਾਸੇ ਹਟ ਜਾਂਦੇ, ਪਤਾ ਨਹੀਂ ਕਿਹੜਾ ਆਇਆ, ਕਹਿੰਦੇ ਮਾਤਾ ਜੀ ਚੱਲੇ ਆ। ਦੁਕਾਨਾਂ ਖੋਲੀ ਬੈਠੇ ਆ ਸਾਰਿਆਂ ਨੇ ਅਲੱਗ-ਅਲੱਗ। ਜਿਹੜਾ 2000 ਦਾ ਬੂਟ ਪਾਉਂਦਾ ਸੀ, 2.5-2.5 ਲੱਖ ਦਾ ਪਾਉਣ ਲੱਗ ਗਿਆ। ਹੁਣ ਆਹ ਆਮ ਆਦਮੀ ਪਾਰਟੀ ਹੈ ਜਿਹੜੇ ਕਹਿੰਦੇ ਕੀ ਸੀ, ਮਾਤਾ ਜੀ ਤੁਹਾਨੂੰ 1000 ਰੁਪਇਆ ਆਇਆ ਕਿ ਨਹੀਂ? ਨਹੀਂ, ਮੈਂ ਤੁਹਾਨੂੰ ਸਹੀ ਦੱਸਾਂ, ਤੁਹਾਡੇ ਐਮਐਲਏ ਦੇ ਘਰੇ ਇਹਨਾਂ ਨੇ ਬੋਰੀਆਂ ਭੇਜਤੀਆਂ 1000 ਰੁਪਏ ਦੀ, ਜਾ ਕੇ ਲੈ ਆਓ। ਉਹਨਾਂ ਦੇ ਘਰੇ ਪਿਆ ਪੈਸਾ ਤੁਹਾਡਾ, ਉਹ ਆਪ ਹੀ ਰੱਖੀ ਬੈਠੇ, ਜਾ ਕੇ ਲੈ ਕੇ ਆਓ। ਹੁਣ ਤਾਂ 25,000 ਰੁਪਇਆ ਹੋ ਗਿਆ, 25,000 ਤੁਹਾਡਾ, 2500 ਬੁਢਾਪਾ ਪੈਨਸ਼ਨ ਕਰ ਦਾਂਗੇ, 22 ਫਸਲਾਂ ਤੇ ਚੁਟਕੀ ਨਾਲ ਐਮਐਸਪੀ ਦੇ ਦਾਂਗੇ। ਕਿੰਨੀ ਠੱਗੀ ਮਾਰੀ ਤੁਹਾਡੇ ਨਾਲ। ਮੈਂ ਤਾਂ ਪਹਿਲੇ ਵੀ ਕਿਹਾ ਸੀ, ਆ ਆਮ ਆਦਮੀ ਪਾਰਟੀ ਖੜੀ ਕੀਤੀ ਮਲੰਗਾਂ ਨੇ। ਤੁਹਾਨੂੰ ਪਤਾ ਹੈ ਪਿੰਡ 'ਚ ਦੋ ਚਾਰ ਮਲੰਗ ਹੁੰਦੇ ਆ ਵਿਹਲੇ ਜਿਹੇ, ਜਿਹੜੇ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ।
ਉਹ ਜਿਹੜੇ ਮਲੰਗ ਹੁੰਦੇ ਆ, ਜਿਹਨੂੰ ਸਤਿ ਸ੍ਰੀ ਅਕਾਲ ਨਹੀਂ ਬਣਾਉਂਦਾ, ਉਹਨਾਂ ਕੋਲੇ ਫੋਨ ਜੇ ਹੁੰਦੇ, ਜੋ ਅਕਾਲੀ ਦਲ ਨੂੰ ਗਾਲਾਂ ਕੱਢ ਕੱਢ ਕੇ ਲੋਕਾਂ ਦਾ ਮਾਹੌਲ ਬਣਾਤਾ। ਤੇ ਹੁਣ ਸਭ ਤੋਂ ਵੱਡਾ ਮਲੰਗ ਤਾਂ ਚੀਫ ਮਿਨਿਸਟਰ ਆਪ ਹੈ। ਇਹ ਤੋਂ ਘਟੀਆ ਬੰਦਾ ਕੋਈ ਹੋ ਨਹੀਂ ਸਕਦਾ। ਲੁੱਟਣ ਤੇ ਲੱਗੇ ਆ। ਹੁਣੀ ਇਲੈਕਸ਼ਨ ਦੇ ਬਹਾਨੇ ਮੇਰੇ ਕੋਲੇ ਬਿਲਡਰ ਆਏ, ਰੀਅਲ ਸਟੇਟ ਵਾਲੇ ਆਏ, ਕਹਿੰਦਾ ਸਾਨੂੰ ਸਾਰਿਆਂ ਨੂੰ ਬੁਲਾਇਆ, ਕਿਹਾ ਕਿ 5-5 ਕਰੋੜ ਰੁਪਇਆ ਮੈਨੂੰ ਦਿਓ ਇਲੈਕਸ਼ਨ ਦੇ ਬਹਾਨੇ। 150 ਬੰਦੇ ਤੋਂ 5-5 ਕਰੋੜ ਲੈ ਗਏ। ਦੇਖ ਲਓ ਕਿੰਨਾ ਪੈਸਾ ਇਕੱਠਾ ਹੋਇਆ। ਤੇ ਪੋਸਟਰ ਮੈਨੂੰ ਦਿਖਦੇ ਨਹੀਂ ਕਿੱਥੇ ਇਲੈਕਸ਼ਨ ਚ ਲੈ, ਜੇਲ੍ਹ ਚ ਲੈ ਗਏ ਸਾਰੇ। ਇਹਨਾਂ ਦੇ ਜਿਹੜੇ ਮੰਤਰੀ ਆ, ਇਹਨਾਂ ਦੇ ਜਿਹੜੇ ਐਮਐਲਏ ਆ, ਉਹਨਾਂ ਨੂੰ ਪਤਾ ਕਿ ਅੱਗੇ ਤਾਂ ਅਸੀਂ ਬਣਨਾ ਨਹੀਂ, ਉਹਨਾਂ ਨੂੰ ਪਤਾ ਛਿੱਤਰ ਪੈਣੇ ਹੀ ਪੈਣੇ ਆ, ਤੇ ਹੁਣ ਤਾਂ ਇਕੱਲੇ ਲੁੱਟਣ ਤੇ ਲੱਗੇ ਆ। ਆ ਜਿਹੜਾ ਨਸ਼ਾ ਘਰ ਘਰ ਹੋ ਗਿਆ, ਆ ਕਾਰਨ ਹੀ ਆ ਇਹਨਾਂ ਦੇ ਐਮਐਲਏ ਨੇ, ਮੈਨੂੰ ਐਸਐਸਪੀ ਦੱਸ ਰਹੇ ਸੀ, ਇਹਨਾਂ ਦੇ ਐਮਐਲਏ ਨੇ ਆ ਵੇਚਣ ਵਾਲੇ ਨਸ਼ੇ ਵਾਲਿਆਂ ਤੋਂ ਮਹੀਨਾ ਬੰਨ ਲਿਆ ਤੇ ਪੁਲਿਸ ਨੂੰ ਕਹਿੰਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ, ਖੁੱਲਾ ਕਰਤਾ।
ਧੂਰੀਓਂ ਜਿੰਨਾ ਮਰਜ਼ੀ ਲੈ ਲਓ ਜੀ, ਧੂਰੀਓਂ ਹੋਣੀ।
ਹਾਂ, ਧੂਰੀ ਕਹਿੰਦੇ, ਧੂਰੀਓਂ ਜਦੋਂ ਮਰਜ਼ੀ ਲੈ ਲਓ।
ਜਿੰਨਾ ਮਰਜ਼ੀ
ਮੱਲਾ ਭਗਵੰਤ ਮਾਨ ਦੇ ਘਰੇ ਹੀ ਠੇਕਾ ਉਹ ਲੱਗਿਆ ਹੋਣਾ ਇਹਨਾਂ। ਹੁਣ ਇਹ ਜੇ ਲੋਕ, ਇਹ ਜਿਹਾ ਪੰਜਾਬ ਆਪਾਂ ਦੇਤਾ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਯਾਰ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੀ ਮਾਂ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਆ ਜਿਹੜੀ ਪਾਰਟੀ ਹੈ ਕੌਮ ਦੀ, ਤੁਹਾਡੀ ਸਾਰਿਆਂ ਦੀ ਫੌਜ ਹੈ। ਆਹੀ ਪਾਰਟੀ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਖੜਾ ਕੀਤਾ ਹੈ, ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤੇ ਹੈ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਹੈ, ਟਿਊਬਵੈੱਲ 'ਚ ਮੁਫਤ ਬਿਜਲੀ ਦਿੱਤੀ ਹੈ, ਤੁਹਾਡੇ ਪੱਕੇ ਖਾਲੇ ਬਣਾਏ ਹੈ, ਅੰਡਰਗਰਾਉਂਡ ਪਾਈਪਾਂ ਪਾਈਆਂ, ਜਿੰਨੀਆਂ ਕੱਸੀਆਂ ਨਹਿਰਾਂ ਬਣਾਉਣ ਵਾਲਾ ਅਕਾਲੀ ਦਲ ਹੈ। ਆ ਜਿਹੜੀਆਂ ਮੰਡੀਆਂ 'ਚ ਬੈਠੇ ਹੋ, ਉਹ ਬਣਾਉਣ ਵਾਲਾ ਅਕਾਲੀ ਦਲ ਹੈ। ਕਣਕ ਤੇ ਝੋਨੇ ਨੂੰ ਐਮਐਸਪੀ ਲਿਆਉਣ ਵਾਲਾ ਅਕਾਲੀ ਦਲ ਹੈ ਤੇ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਸੀ, ਸ਼ਗਨ ਸ਼ੁਰੂ ਕਰਨ ਵਾਲਾ ਅਕਾਲੀ ਦਲ ਸੀ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਸੀ, ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨੇ ਖੋਲ੍ਹਣ ਵਾਲਾ ਅਕਾਲੀ ਦਲ ਸੀ, ਨੌਜਵਾਨਾਂ ਨੂੰ ਜਿੰਮ ਦੇਣ ਵਾਲਾ ਅਕਾਲੀ ਦਲ ਸੀ, ਖੇਡਾਂ ਦਾ ਸਮਾਨ ਦੇਣ ਵਾਲਾ ਅਕਾਲੀ ਦਲ ਸੀ, ਕਬੱਡੀ ਨੂੰ ਦੁਨੀਆ ਦੇ ਨਕਸ਼ੇ 'ਚ ਪਹੁੰਚਾਉਣ ਵਾਲਾ ਅਕਾਲੀ ਦਲ ਸੀ, ਥੋੜੇ ਪਸ਼ੂਆਂ ਦੇ ਮੇਲੇ ਕਰਾਉਣ ਵਾਲਾ ਅਕਾਲੀ ਦਲ ਸੀ, ਘੋੜਿਆਂ ਦੇ ਮੇਲੇ ਕਰਾਉਣ ਵਾਲਾ ਅਕਾਲੀ ਦਲ ਸੀ, ਆ ਸੜਕਾਂ ਬਣਾਉਣ ਵਾਲਾ। ਆ ਧੂਰੀ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਗੁਰੂ ਦੀ ਨਗਰੀ, ਬਠਿੰਡੇ ਚਲੇ ਜਾਓ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਸੜਕਾਂ ਦੇਖੋ 4-6 ਲੇਨ ਦੀ, ਅਮਰੀਕਾ ਕੈਨੇਡਾ ਵਰਗੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ।
ਦੂਜੀ ਗੱਲ, ਤੁਸੀਂ ਯਾਦ ਕਰੋ ਕਿਵੇਂ ਅਕਾਲੀ ਸਰਕਾਰ ਆਉਣ ਤੋਂ ਪਹਿਲੇ ਕਿਵੇਂ ਪੱਖੇ ਗਰਮੀ ਝੱਲਦੇ ਹੁੰਦੇ ਸੀ, ਝੱਲਦੇ ਹੁੰਦੇ ਸੀ ਕਿ ਨਹੀਂ? ਆ ਥਰਮਲ ਪਲਾਂਟ ਬਣਾ ਕੇ ਬਿਜਲੀ ਦੇਣ ਵਾਲਾ ਅਕਾਲੀ ਦਲ ਹੈ, ਸਰਪਲਸ ਕਰਨ ਵਾਲਾ ਅਕਾਲੀ ਦਲ ਹੈ, ਆਪਣੇ ਇੱਥੇ ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ ਹੈ, ਇੰਡਸਟਰੀਆਂ ਲਿਆਉਣ ਵਾਲਾ ਅਕਾਲੀ ਦਲ, ਰਿਫਾਈਨਰੀ ਲਿਆਉਣ ਵਾਲਾ ਅਕਾਲੀ ਦਲ ਹੈ। ਮੈਨੂੰ ਇੱਕ ਏਮਜ਼ ਵਰਗੇ ਹਸਪਤਾਲ ਲਿਆਉਣ ਵਾਲਾ ਅਕਾਲੀ ਦਲ। ਇੱਕ ਨਿਸ਼ਾਨੀ, ਇੱਕ ਨਿਸ਼ਾਨੀ ਮੈਨੂੰ ਕਾਂਗਰਸ ਦੀ ਦੱਸ ਦਿਓ, ਇੱਕ ਇੱਕ ਨਿਸ਼ਾਨੀ ਝਾੜੂ ਵਾਲੇ ਦੀ, ਇੱਕ ਨਿਸ਼ਾਨੀ। ਤੁਹਾਡੇ ਤਾਂ ਅੱਜ ਮੁੱਖ ਮੰਤਰੀ ਦਾ ਹਲਕਾ ਹੈ, ਨਵੀਂ ਸ਼ੂਗਰ ਮਿਲ ਲਾਉਣ ਤੋਂ ਬਜਾਏ ਉਹਨੇ ਤਾਂ ਪੁਰਾਣੀ ਹੀ ਬੰਦ ਕਰਾ ਦਿੱਤੀ। ਆ ਮੈਨੂੰ ਕਹਿ ਰਹੇ ਸੀ ਝੁੰਦਾ ਸਾਹਿਬ ਨੂੰ ਕਿ ਐਮਪੀ ਬਣਾ ਦਿਓ, ਸਾਡਾ ਪੁਲ ਬਣਾ ਦਿਓ। ਮੈਂ ਕਹਿੰਦਾ ਇੱਕ ਪਾਸੇ ਮੁੱਖ ਮੰਤਰੀ ਹੈ, ਝੁੰਦਾ ਸਾਹਿਬ ਨੂੰ ਬਣਾ ਲਓ, ਅਸੀਂ ਬਣਾ ਕੇ ਦੇਵਾਂਗੇ ਤੁਹਾਡੇ ਉੱਥੋਂ ਫਲਾਈਓਵਰ। ਆਹ ਤਾਂ ਹਾਲਾਤ ਹੈ ਇੱਥੇ। ਹੁਣ ਤੁਹਾਨੂੰ ਪਤਾ ਹੀ ਹੈ ਆ ਆਮ ਆਦਮੀ ਪਾਰਟੀ ਦੇ ਕਰ ਕੀ ਰਹੀ ਹੈ। 1000 ਕਰੋੜ ਰੁਪਇਆ ਇਸ਼ਤਿਹਾਰਾਂ ਤੇ ਲਾਇਆ ਹੈ। ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਦੇਖੋਗੇ, ਪੰਜਾਬ ਦੇ ਖਜ਼ਾਨੇ ਚੋਂ ਪੈਸਾ ਦਿੱਤਾ ਹੋਊਗਾ। ਤੁਸੀਂ ਮੱਧ ਪ੍ਰਦੇਸ਼ ਚਲੇ ਜਾਓ, ਉੱਥੇ ਪ੍ਰਚਾਰ ਆਪਣੇ ਪੈਸੇ ਨਾਲ। ਇੱਥੇ ਤਾਂ ਕਹਿੰਦੇ ਕਣਕ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਪੈਸਾ ਹੈ ਨਹੀਂ, ਦਾਲਾਂ ਦੇ ਨਹੀਂ ਸਕਦੇ, ਪੈਸਾ ਹੈ ਨਹੀਂ। ਆਪਣੀ ਸ਼ਕਲ ਦਿਖਾਉਣ ਵਾਸਤੇ ਤਾਂ 1000 ਕਰੋੜ ਲਈ ਬੈਠਾ। 1000 ਕਰੋੜ ਬੰਦ ਕਰਾ ਦਿਓ ਤੇ ਆਪਣੇ ਆਪ ਆਟਾ ਦਾਲ ਆ ਜਾਊਗਾ, ਸ਼ਗਨ ਆ ਜਾਊ, ਪੈਨਸ਼ਨ ਆ ਜਾਊਗੀ। ਆ ਜਿਹੜੇ ਮੁਲਾਜ਼ਮ ਹੈ, ਇਹਨਾਂ ਨੂੰ ਪਹਿਲੀ ਵਾਰ ਹੋਇਆ 25 ਤਰੀਕ ਨੂੰ ਤਨਖਾਹ ਮਿਲੀ ਹੈ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਸੀ। ਮੱਲਾ ਜਾਇਜ਼ਾ ਆਹ ਹਾਲਾਤ ਕਰਤਾ 2 ਸਾਲਾਂ, ਅਗਲੇ ਸਾਲ ਡੇਢ ਸਾਲ ਦੇ ਅੰਦਰ ਤਨਖਾਹਾਂ ਨਹੀਂ ਮਿਲਣੀਆਂ। ਕਰਜ਼ਾ ਰੋਜ਼ ਕਰਜ਼ਾ ਲਈ ਜਾਂਦੇ ਆ। ਜਹਾਜ਼ ਰੱਖਿਆ ਜਿਹਨੂੰ 150 ਕਰੋੜ ਰੁਪਇਆ ਸਾਲ ਦਾ ਉਹ ਦਿੰਦੇ ਆ ਕੇਜਰੀਵਾਲ ਨੂੰ ਘੁੰਮਣ ਵਾਸਤੇ। ਜੇ ਤੁਹਾਡੀ ਕੋਈ ਧਰਮਸ਼ਾਲਾ ਹੋਏ, ਉਦਘਾਟਨ ਕਰਨਾ ਹੋਏ, ਕੇਜਰੀਵਾਲ ਨੂੰ ਬੁਲਾਉਂਦੇ ਆ। ਤੁਸੀਂ ਦੇਖਿਆ ਮੁੱਖ ਮੰਤਰੀ ਆਪ ਕਿਤੇ ਉਦਘਾਟਨ ਕਰਦਾ? ਇੱਕ ਇੱਕ ਚੀਜ਼ ਨੂੰ ਕੇਜਰੀਵਾਲ। ਖਾਲਸਾ ਜੀ, ਆਪਾਂ ਮੁੱਖ ਮੰਤਰੀ ਆਪਣੇ ਸੂਬੇ ਦਾ ਬਣਾਉਣ ਵਾਸਤੇ ਵੋਟਾਂ ਪਾਈਆਂ ਸੀ, ਦਿੱਲੀ ਵਾਲੇ ਕੇਜਰੀਵਾਲ ਨੂੰ ਨਹੀਂ। ਜਿੰਨੇ ਐਮਪੀ ਹੈ ਸਾਰੇ ਬਾਹਰ ਦੇ ਹੈ, ਜਿੰਨੇ ਵੱਡੇ ਵੱਡੇ ਅਫਸਰ ਮਹਿਕਮੇ ਦੇ ਚੇਅਰਮੈਨ ਹੈ ਸਾਰੇ ਦਿੱਲੀ ਵਾਲੇ ਲਾਏ ਬੈਠੇ ਆ। ਅੱਜ ਪੰਜਾਬ ਪੰਜਾਬੀਆਂ ਦਾ ਨਹੀਂ ਰਿਹਾ, ਆ ਦਿੱਲੀ ਵਾਲੇ ਕੰਟਰੋਲ ਕਰ ਰਹੇ ਹੈ।